ਦਾ ਪਿੰਡ ਉੜਦਨ, ਜਿਸ ਪਰਿਵਾਰ 'ਚ ਬੈਠੇ ਆ, 60 ਘੰਟੇ ਪਹਿਲਾਂ ਇਸ ਪਰਿਵਾਰ ਦਾ ਮੁਖੀਆ ਛੋਟੀ ਜਿਹੀ ਦੁਕਾਨ ਕਰਦਾ ਸੀ, ਸਮੋਸੇ ਬਣਾਉਂਦਾ, ਪਕੌੜੇ ਬਣਾਉਂਦਾ, ਚਾਹ ਦਿੰਦਾ, ਸਰਦਾਰ ਗੁਰਮੁਖ ਸਿੰਘ। 60 ਘੰਟੇ ਪਹਿਲਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ ਗਿਆ। ਇਸ ਪਿੰਡ ਦੇ 70 ਲੋਕ ਮੱਥਾ ਟੇਕਣ ਗਏ ਤੇ ਕੈਂਟਰ ਪਲਟਿਆ। 60 ਘੰਟੇ ਪਹਿਲਾਂ ਉਹ ਕੈਂਟਰ ਖੁਰਾਲਗੜ੍ਹ ਸਾਹਿਬ ਦੀਆਂ ਪਹਾੜੀਆਂ, ਸੜਕਾਂ, ਜਿਹੜੀਆਂ ਤੰਗ ਸੜਕਾਂ, ਖੂਨੀ ਸੜਕਾਂ, ਉੱਥੇ ਪਲਟਿਆ। ਤਿੰਨ ਮੌਤਾਂ ਹੋਈਆਂ ਔਰ ਉਹਨਾਂ 'ਚ ਇੱਕ 9 ਸਾਲ ਦੀ ਬੱਚੀ ਨਵਜੋਤ ਕੌਰ, ਇੱਕ 42 ਸਾਲ ਦਾ ਜਸਮੇਰ ਸਿੰਘ। ਔਰ ਅੱਜ ਵੀ ਜਿਹੜੇ 60 ਘੰਟਿਆਂ ਬਾਅਦ ਅੱਠ ਪੀਜੀਆਈ ਐਡਮਿਟ ਹੈ ਔਰ 10 ਰਜਿੰਦਰਾ ਹਸਪਤਾਲ ਹੈ। ਔਰ ਜਿਹੜੇ ਘਰਾਂ 'ਚ ਵਾਪਸ ਮੁੜਿਆ ਹੈ, ਉਹ ਕਿਸੇ ਦੇ ਗੁੱਝੀਆਂ ਸੱਟਾਂ ਲੱਗੀਆਂ, ਕਿਸੇ ਦੇ ਕੁਛ ਲੱਗਿਆ। ਔਰ ਇੱਕ ਪਰਿਵਾਰ ਇੱਦਾਂ ਦਾ ਆ, ਜਿੱਦਾਂ ਇਸ ਪਰਿਵਾਰ ਦੇ ਮੁਖੀਆ ਦੀ ਮੌਤ ਹੋਈ, ਇੱਕ ਗੁਆਂਢੀ ਘਰ ਹੈ, ਉਹਨਾਂ ਦੇ ਕੁੜੀ ਦੀ ਮੌਤ ਹੋਈ ਨਵਜੋਤ ਕੌਰ ਦੀ, ਉਹਦੀ ਭੈਣ ਜਿਹੜੀ ਆ ਉਹ ਵੀ ਜ਼ਖਮੀ ਹੋਈ, ਉਹ ਵੀ ਪੀਜੀਆਈ ਤੋਂ। ਔਰ ਜਿਹੜੀ ਉਹਦੀ ਮਾਂ ਆ ਕੁੜੀ ਦੀ, ਇੱਕ ਦੀ ਮਾਂ ਦੀ ਬਾਂਹ ਵੱਢ ਹੋ ਗਈ, ਕੰਨ ਵੱਢਿਆ ਗਿਆ। ਕਿਸੇ ਧੀ ਦਾ ਇਸ ਪਿੰਡ ਦੇ ਵਿੱਚ ਐਸੇ ਇੰਨਾ ਜ਼ਬਰਦਸਤ, ਇੰਨਾ ਖਤਰਨਾਕ ਐਕਸੀਡੈਂਟ ਹੋਇਆ ਕਿ ਪੱਟ ਤੱਕ ਅਣਵਿਆਹੀਆਂ ਕੁੜੀਆਂ ਦੇ ਇਹ ਜਿਹੜੇ ਹੱਡੀਆਂ ਟੁੱਟ ਗਈਆਂ, ਬਾਹਾਂ ਟੁੱਟ ਗਈਆਂ। ਇਸ ਤੋਂ ਵੀ ਦੁੱਖ ਦੀ ਗੱਲ ਕਿ ਗਰੀਬ ਮਰਿਆ, ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲਾ ਮਰਿਆ, ਦਲਿਤ ਮਰਿਆ, ਮਜ਼ਦੂਰ ਮਰਿਆ। ਸਰਕਾਰ 60 ਘੰਟੇ ਬੀਤਣ ਤੋਂ ਬਾਅਦ ਵੀ ਦੁਖੀ ਹੋ ਕੇ ਕਹਿ ਰਿਹਾ ਕਿ ਧਾਰ ਮਾਰਨ ਨਹੀਂ ਆਈ, ਮੂਤਣ ਨਹੀਂ ਆਈ ਜ਼ਖਮਾਂ ਤੇ। ਜਿੱਦਾਂ ਕਹਿੰਦੇ ਨਾ ਅੱਗੇ ਬਜ਼ੁਰਗ ਕਿ ਵੱਢਿਆਂ ਤੇ ਇਹ ਤਾਂ ਮੂਤਣ ਵਾਲੇ ਵੀ ਹੈ ਨਹੀਂ, ਵੱਢਿਆਂ ਤੇ ਮੂਤਣ ਵਾਲੇ। ਇਸ ਕਰਕੇ ਇਹ ਜਿਹੜੀ ਅੱਜ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕੀਤਾ। ਸਿਹਤ ਮੰਤਰੀ ਨਾਲ ਮੇਰੀ ਗੱਲ ਹੋਈ ਹੁਣੇ ਹੀ, ਮਾਨਯੋਗ ਸਰਦਾਰ ਬਲਵੀਰ ਸਿੰਘ, ਉਹਨਾਂ ਨੇ ਫੋਨ ਤਾਂ ਨਹੀਂ ਚੱਕਿਆ, ਉਹਨਾਂ ਦੇ ਪੀਏ ਨਾਲ ਗੱਲ ਕੀਤੀ ਤੇ ਉਹ ਵੀ ਪੰਜਾਬ ਦੇ ਦਲਿਤਾਂ ਨਾਲ, ਮਜ਼ਦੂਰਾਂ ਨਾਲ ਅੰਗਰੇਜ਼ੀ ਘੋਟਦਾ ਸੀ। ਸਾਹਿਬ ਮੀਟਿੰਗ 'ਚ ਵਾ, 60 ਘੰਟਿਆਂ ਤੋਂ ਸਿਹਤ ਮੰਤਰੀ ਮੀਟਿੰਗ 'ਚ ਵਾ। ਇਸ ਹਲਕੇ ਦੀ ਵਿਧਾਇਕਾ ਬੀਬੀ ਨੀਨਾ ਮਿੱਤਲ ਮਗਰਮੱਛ ਦੇ ਹੰਝੂ ਰੋ ਕੇ ਚਲੇ ਗਈ। ਜੇ ਕੋਈ ਹੋਰ ਮਰਦਾ ਨਾ ਪੰਜਾਬ 'ਚ, ਸਰਮਾਏਦਾਰ ਮਰਦਾ, 1 ਕਰੋੜ ਦਾ ਚੈੱਕ ਲਾ ਕੇ ਖੜ੍ਹੀ ਹੁੰਦੀ ਸਰਕਾਰ। ਦਲਿਤ ਮਰਿਆ, ਮਜ਼ਦੂਰ ਮਰਿਆ, ਦੁੱਕੀ ਵੀ ਕੱਲ੍ਹ ਨੀਨਾ ਮਿੱਤਲ ਜੀ ਜਿਹੜੇ ਮੌਜੂਦਾ ਵਿਧਾਇਕਾ ਨੇ ਇੱਥੇ, ਬੀਬੀ ਜੀ ਕੁਛ ਬੋਲ ਕੇ ਨਹੀਂ ਗਏ ਸਰਕਾਰ ਵੱਲੋਂ। ਮੈਂ ਡੀਸੀ ਨੂੰ ਫੋਨ ਕੀਤਾ, ਮੈਂ ਡੀਸੀ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਕਹਿੰਦਾ ਮਾਮਲਾ ਸਾਡੇ ਧਿਆਨ 'ਚ ਵਾ, ਅਸੀਂ ਫਾਈਲਾਂ ਨਾਲ ਘੁਲ ਰਹੇ ਹਾਂ, ਕਾਗਜ਼ਾਂ ਨਾਲ ਘੁਲ ਰਹੇ ਹਾਂ। ਵੀ ਕੀਤਾ ਕਿਆ? ਇਹ ਕਹਿੰਦਾ ਮੈਂ ਐਸਡੀਐਮ ਰਾਜਪੁਰੇ ਸਾਹਿਬ ਨੂੰ ਪੁੱਛਦਾ ਆ। ਮੈਂ ਕਿਹਾ 60 ਘੰਟਿਆਂ ਦਾ ਪੁੱਛਿਆ ਨਹੀਂ। ਮੈਂ ਐਸਡੀਐਮ ਰਾਜਪੁਰਾ ਬੀਬੀ ਜੀ ਨੂੰ ਫੋਨ ਲਾ ਲਿਆ ਕਿ ਬੀਬੀ ਜੀ ਕਿਆ ਕੀਤਾ? ਕਹਿੰਦੀ ਅਸੀਂ ਕਰ ਰਹੇ ਹਾਂ, ਪਟਵਾਰੀ ਭੇਜਿਆ ਸੀ ਕੱਲ੍ਹ। ਬਈ ਪਟਵਾਰੀ ਨੇ ਗਰਦਾਵਰੀ ਕਰਨੀ ਸੀ ਇੱਥੇ?
ਇੱਥੇ ਤਾਂ ਮਰਿਆਂ ਦੇ ਦੁੱਖ ਦੇ ਉੱਤੇ ਮੱਲ੍ਹਮ ਲਾਉਣਾ ਸੀ ਕਿ ਬੀਬੀ ਜੀ, ਭੈਣ ਜੀ, ਮਾਤਾ ਜੀ, ਸਰਕਾਰ ਖੜ੍ਹੀ ਆ ਤੁਹਾਡੇ ਨਾਲ। ਪਰ ਸਰਕਾਰ ਕਿਉਂ ਖੜ੍ਹੇਗੀ ਦਲਿਤ ਦੇ ਨਾਲ, ਮਜ਼ਦੂਰ ਦੇ ਨਾਲ? ਸਰਕਾਰ ਤੇ ਦਲਿਤਾਂ ਦੀ ਹੈ ਹੀ ਨਹੀਂ, ਸਰਕਾਰ ਤੇ ਮਜ਼ਦੂਰਾਂ ਦੀ ਹੈ ਹੀ ਨਹੀਂ। ਤੇ 60 ਘੰਟਿਆਂ 'ਚ ਇੱਕ ਵੀ ਬਿਆਨ ਮੁੱਖ ਮੰਤਰੀ ਦਾ ਨਹੀਂ ਆਇਆ। ਗੁਰੂ ਰਵਿਦਾਸ ਮਹਾਰਾਜ ਦੇ ਦਰ ਤੇ ਸੰਗਤਾਂ ਦੀ ਮੌਤ ਹੋਈ ਹੋਵੇ, ਮਜ਼ਦੂਰਾਂ ਦੀ, ਗੁਰੂ ਰਵਿਦਾਸੀਆ ਸਮਾਜ ਦੇ ਤਿੰਨ ਮਰੇ ਹੋਣ, ਔਰ ਪਿਛਲੇ 3 ਸਾਲਾਂ 'ਚ ਘੱਟੋ ਘੱਟ 40-45 ਮਰ ਗਏ ਉਹਨਾਂ ਖੂਨੀ ਸੜਕਾਂ ਤੇ। ਪਿਛਲੇ 3 ਸਾਲਾਂ 'ਚ ਉਹ ਖੂਨੀ ਸੜਕਾਂ ਨਹੀਂ ਠੀਕ ਹੋਈਆਂ ਇਹਨਾਂ ਕੋਲੋਂ। ਅੱਜ ਦੇ ਦਿਨ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ, ਤੁਹਾਡਾ ਮੰਤਰੀ ਵੀ ਭਾਈ ਸਰਕਾਰ ਜੀ ਮੀਟਿੰਗ ਦੇ ਵਿੱਚ ਵਾ, ਹੈਗਾ ਤਾਂ ਮੇਰੇ ਵਾਲਾ ਹੀ ਨਵਾਂ ਸ਼ਹਿਰ ਹੀ ਆ, ਮਾਨਯੋਗ ਬਲਵੀਰ ਜੀ। ਤੁਹਾਡਾ ਐਸਡੀਐਮ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੁਹਾਡਾ ਡੀਸੀ ਵੀ ਕਾਗਜ਼ਾਂ ਨਾਲ ਘੁਲ ਰਿਹਾ, ਤੇ ਫਿਰ ਗਰੀਬ ਮਜ਼ਦੂਰ ਕਰੇਗਾ ਕਿਆ? 19 ਤਰੀਕ ਨੂੰ ਭੋਗ ਪੈਣਾ ਆ ਇਸ ਟੱਬਰ ਦੇ ਵਿੱਚ, ਉਹਨਾਂ ਤਿੰਨ ਸਿਵਿਆਂ ਦਾ ਜਿਨ੍ਹਾਂ ਨੂੰ ਕੱਲ੍ਹ ਇਕੱਠੇ ਫੂਕਿਆ ਗਿਆ। ਤੇ ਬਹੁਜਨ ਸਮਾਜ ਪਾਰਟੀ ਨੇ ਹਾਜ਼ਰ ਹੋਣਾ ਆ ਉੱਦਣ, ਪਾਰਟੀ ਲੀਡਰਾਂ ਨੇ ਆਉਣਾ ਆ। ਅਸੀਂ ਪੂਰੇ ਪੰਜਾਬ ਦੇ ਸੰਗਤ ਸੰਤ ਸਮਾਜ ਨੂੰ ਅਪੀਲ ਕਰਦੇ ਆ, ਉਹ ਤਿੰਨ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਮਰ ਗਏ ਤੇ ਤੁਸੀਂ ਮਲਾਈਆਂ ਖਾਣ ਲੱਗੇ ਆ, ਤੁਸੀਂ ਏਸੀ ਕਮਰਿਆਂ 'ਚ ਬੈਠੇ ਆ। ਕਿਉਂ ਨਹੀਂ ਬਈ ਜਨ ਅੰਦੋਲਨ ਬਣਾ ਕੇ ਸੜਕਾਂ ਤੇ ਉਤਰੇ? ਅਸੀਂ 19 ਤਰੀਕ ਤੱਕ, 18 ਤਰੀਕ ਸ਼ਾਮ ਤੱਕ ਪ੍ਰਸ਼ਾਸਨ ਨੂੰ ਸਮਾਂ ਦਿੰਨੇ ਆ। ਇਹਨਾਂ ਤਿੰਨਾਂ ਹੀ ਟੱਬਰਾਂ ਲਈ ਜਿਨ੍ਹਾਂ ਦੇ ਮਰ ਗਏ, ਇੱਕ ਇੱਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰੋ ਜੀ। ਇਹਨਾਂ ਨੂੰ ਜਿਹੜਾ ਢੁਕਵੀਂ ਆਰਥਿਕ ਸਹਾਇਤਾ ਜਿਹੜੀ ਆ, ਤਾਂ ਜੋ ਇਹ ਆਪਣੇ ਘਰ ਪਰਿਵਾਰ ਨੂੰ ਸਾਂਭ ਸਕਣ। ਜੇ ਦੂਜਿਆਂ ਨੂੰ 1 ਕਰੋੜ ਦਿੱਤਾ ਜਾ ਸਕਦਾ, ਫਿਰ ਦਲਿਤ ਦੀ ਵਾਰ ਨੂੰ 1 ਕਰੋੜ ਤੁਹਾਡਾ ਕਿਉਂ ਖਤਮ ਹੋ ਜਾਂਦਾ ਬਈ? ਇੱਕ ਨਹੀਂ ਦੇ ਸਕਦੇ, ਅੱਧਾ ਹੀ ਦੇ ਦਿਓ। ਅੱਧਾ ਨਹੀਂ ਦੇ ਸਕਦੇ, ਅੱਧੇ ਨਾਲੋਂ ਅੱਧਾ ਹੀ ਦੇ ਦਿਓ, ਕੁਛ ਤੇ ਦਿਓ, ਲੱਗੇ ਤਾਂ ਸਹੀ। ਤੁਸੀਂ ਆਮ ਆਦਮੀ ਦੀ ਸਰਕਾਰ ਹੈ।
ਮਗਰ ਸਰਕਾਰ ਨਹੀਂ ਜਾਗਦੀ।
ਔਰ ਜੇਕਰ ਸਰਕਾਰ ਨੇ ਇਹ ਕੰਮ ਨਾ ਕੀਤਾ, ਅਸੀਂ ਸੜਕਾਂ ਤੇ ਆਵਾਂਗੇ, ਅਸੀਂ ਸੜਕਾਂ ਤੇ ਆਵਾਂਗੇ। ਅਸੀਂ ਤਾਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਵੀ 18 ਤਰੀਕ ਤੱਕ ਇੰਤਜ਼ਾਰ ਕਰ ਲਓ, ਤੇ ਜੇ ਨਹੀਂ ਆਏ ਤਾਂ 19 ਤਰੀਕ ਨੂੰ ਨੈਸ਼ਨਲ ਹਾਈਵੇ ਤੇ ਟੈਂਟ ਗੱਡ ਕੇ ਭੋਗ ਪਾਵਾਂਗੇ ਆਪਣੇ ਮਰਿਆਂ ਦਾ, ਆਪਣੇ ਮਰਿਆਂ ਦਾ। ਤੇ ਨੈਸ਼ਨਲ ਹਾਈਵੇ ਤੇ ਫਿਰ ਮੰਜੇ ਡਾਹ ਕੇ ਬੈਠ ਲਾਂਗੇ। ਕਿਆ ਸਾਡੇ ਤੇ ਗੋਲੀ ਵਰ੍ਹਨ ਲੱਗੀ ਆ? ਕਿਆ ਜਲਿਆਂਵਾਲਾ ਬਾਗ ਬਣਨ ਲੱਗਾ ਇੱਥੇ? ਅੱਗੇ ਵੀ ਤਾਂ ਮਰੇ ਹੋਈ ਆ। ਤੇ ਮੰਜੇ ਡਾਹ ਕੇ ਪੂਰੇ ਪੰਜਾਬ ਦੇ ਅਸੀਂ ਰਵਿਦਾਸੀਆ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, 19 ਤਰੀਕ ਦਾ ਭੋਗ ਨੈਸ਼ਨਲ ਹਾਈਵੇ ਤੇ ਇਹ ਪਾਉਣ, ਪਿੰਡ ਵਾਲਿਆਂ ਨੂੰ ਅਪੀਲ ਕਰਦੇ ਹਾਂ। ਤੇ ਅਸੀਂ ਫਿਰ ਉੱਥੇ ਮੰਜੇ ਡਾਹ ਕੇ ਹੀ ਬੈਠਾਂਗੇ ਨੀਲਾ ਝੰਡਾ ਗੱਡ ਕੇ ਨਾਲ, ਕਿ ਮਜ਼ਦੂਰ ਨਾਲ ਧੱਕਾ ਹੋ ਰਿਹਾ, ਗਰੀਬ ਨਾਲ ਧੱਕਾ ਹੋ ਰਿਹਾ, ਦਲਿਤ ਨਾਲ ਧੱਕਾ ਹੋ ਰਿਹਾ।